ਨਮਸਕਾਰ ਜੀ, welcome Samana Today news. ਅੱਜ ਸਮਾਣਾ ਵਿਖੇ ਮਿਸਤਰੀ ਨਾਲ ਕੰਮ ਕਰਨ ਵਾਲਾ ਹਰਵਿੰਦਰ ਸਿੰਘ ਪੁੱਤਰ ਸਤਿਗੁਰ ਸਿੰਘ, ਪਿੰਡ ਖੱਤਰੀਵਾਲ ਦਾ ਨੌਜਵਾਨ ਆਪਣੇ ਕੰਮ ਕਰਨ ਲਈ ਇੱਕ ਦੁਕਾਨ ਤੇ ਗਿਆ, ਪਰ ਉਸ ਨੂੰ ਕੀ ਪਤਾ ਸੀ ਕਿ ਅੱਜ ਉਸ ਦੀ ਮੌਤ ਪਰਮਾਤਮਾ ਵੱਲੋਂ ਲਿਖ ਦਿੱਤੀ ਗਈ ਹੈ। ਉਹ ਆਪਣੇ ਫੀਤੇ ਨਾਲ ਜਦੋਂ ਮਿਣਤੀ ਕਰਨ ਲੱਗਾ ਤਾਂ ਬਿਜਲੀ ਦੀ ਤਾਰ ਨਾਲ ਫੀਤਾ ਟੱਚ ਹੋ ਗਿਆ, ਜਿਸ ਨਾਲ ਉਸ ਨੂੰ ਕਰੰਟ ਲੱਗ ਗਿਆ। ਕਰੰਟ ਲੱਗਣ ਤੋਂ ਬਾਅਦ ਹਰਵਿੰਦਰ ਸਿੰਘ ਬਾਹਰ ਨੂੰ ਭੱਜਿਆ ਅਤੇ ਥੋੜ੍ਹੀ ਜਿਹੀ ਦੂਰ ਜਾ ਕੇ ਡਿੱਗ ਗਿਆ। ਉਸ ਤੋਂ ਬਾਅਦ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਉਸ ਨੂੰ ਸਮਾਣਾ ਦੇ ਸਿਵਲ ਹਸਪਤਾਲ ਲੈ ਕੇ ਆਏ ਗਏ, ਪਰ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਕੁਝ ਮਹੀਨੇ ਪਹਿਲਾਂ ਹੀ ਹਰਵਿੰਦਰ ਸਿੰਘ ਦਾ ਵਿਆਹ ਹੋਇਆ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸ਼ਿਵਚਰਨ ਸਿੰਘ ਜੀ।
ਚਰਨ ਜੀ, ਕਿ ਜਿਹੜਾ ਬੰਦਾ ਡੈਥ ਹੋਈ, ਕੀ ਨਾਮ ਸੀ, ਕਿੱਥੇ ਰਹਿਣ ਵਾਲਾ ਹੈ?
ਹਰਵਿੰਦਰ ਸਿੰਘ ਸੀ ਜੀ, ਆਪਣੇ ਖੱਤਰੀ ਵਾਲੇ ਦਾ ਸੀ ਜੀ।
ਕਿੰਨੀ ਦੇਰ ਤੁਹਾਡੇ ਕੋਲ ਕੰਮ ਕਰ ਰਹੇ ਸੀ?
ਇਹ ਹੋ ਗਿਆ ਜੀ 6 ਸਾਲ ਹੋ ਗਏ ਤਕਰੀਬਨ।
ਕਿਵੇਂ ਡੈਥ ਕਿਵੇਂ ਹੋਈ?
ਡੈਥ ਜੀ ਕਿਸੇ ਦੇ ਕੰਮ ਕਰਨ ਗਿਆ ਸੀ, ਉਰੇ ਬੱਤਰਾ ਹੈ ਕੋਈ ਮੋਬਾਈਲਾਂ ਵਾਲੇ, ਉਹਨਾਂ ਦੀ ਦੁਕਾਨ ਬਣ ਰਹੀ ਹੈ, ਨਵੀਂ ਬਣ ਰਹੀ ਹੈ ਦੁਕਾਨ। ਉਹ ਜੋ ਫੀਤਾ ਲਾਇਆ, ਫੀਤਾ ਉੱਪਰ ਲਾਈਨ ਨਾਲ ਲਵੇ ਲਾਈਨ ਸੀ ਜੀ, ਉੱਪਰ ਫੀਤਾ ਲਾਈਨ ਨਾਲ ਲੱਗ ਗਿਆ ਜੀ, ਗਲਤੀ ਨਾਲ ਲਾਈਨ ਨਾਲ ਲੱਗ ਗਿਆ ਜੀ, ਉਹਦੇ ਨਾਲ ਉਹਦੀ ਡੈਥ ਹੋ ਗਈ।
ਕੀ ਕੀ ਲੋਕ ਭੱਜੇ ਸੀ ਐਵੇਂ?
ਨਾਲ ਹਾਂਜੀ।
ਕਰੰਟ ਲੱਗਣ ਬਾਅਦ?
ਹਾਂ, ਕਰੰਟ ਲੱਗਣ ਬਾਅਦ ਭੱਜਿਆ ਬਾਹਰ, ਇਹ ਗਿਰ ਗਿਆ ਜੀ, ਬੇਹੋਸ਼ ਹੋ ਗਿਆ, ਨਾਲ ਦੀ ਨਾਲ ਡੈਥ ਹੋ ਗਈ। ਹਸਪੀਟਲ ਚ ਲਿਆਂਦਾ ਜੀ।
ਕਿੰਨੀ ਚਿਰ ਮੈਰਿਜ ਹੋਈ ਨੇ ਇਹਦੇ?
2-3 ਮਹੀਨੇ ਹੋਏ ਨੇ ਜੀ ਹਾਲੇ।
ਇੰਦਰ ਸਿੰਘ ਹੈ ਇਹ ਖੱਤਰੀਵਾਲ ਪਿੰਡ ਦਾ ਹੈ। ਕਰੰਟ ਦੇ ਲੱਗਣ ਨਾਲ ਇਹ ਆਇਆ ਹੈ ਤੇ ਬ੍ਰੌਡ ਡੈਡ ਸੀ। ਆਪਾਂ ਅਗਲੀ ਕਾਰਵਾਈ ਕਰ ਰਹੇ ਹਾਂ ਉਸ ਤੋਂ ਅੱਗੇ।
ਇਹ ਪਹਿਲੇ ਡੈਥ ਹੋ ਗਈ ਸੀ ਕਿ ਇੱਥੇ ਆ ਕੇ ਡੈਥ ਹੋਈ?
ਨਹੀਂ, ਪਹਿਲੇ ਹੀ ਸੀ।
ਪਹਿਲੇ
ਬ੍ਰੌਡ ਡੈਡ ਸੀ, ਹਾਂਜੀ।